ਇਹ ਵੀ ਕੋਈ ਅਹੁਦਾ ਵਾ ਹਲਕਾ ਇੰਚਾਰਜ ਇਹਦਾ ਕਿੱਥੇ ਆਫਿਸ ਕਿੱਥੇ ਆ ਹਲਕਾ ਇੰਚਾਰਜ ਦਾ ਆਮ ਆਦਮੀ ਹਲਕਾ ਇੰਚਾਰਜ ਇਹ ਕੋਈ ਡੈਜ਼ਿਗਨੇਸ਼ਨ ਆ ਇਹ ਕਿਹੜਾ ਇਹ ਕਿਹੜਾ ਆਫਿਸ ਆ ਮੈਨੂੰ ਵੀ ਪਤਾ ਲੱਗੇ ਸਰਕਾਰੀ ਇਹ ਕੋਈ ਸਰਕਾਰੀ ਅਹੁਦਾ ਵਾ ਸੋ ਇੱਕ ਮੈਂ ਹੋਰ ਤੁਹਾਡੇ ਮਾਧਿਅਮ ਨਾਲ ਜਿਹੜੀ ਅਹਿਮ ਗੱਲ ਕਰਨ ਜਾ ਰਿਹਾ ਉਹ ਇਹ ਗੱਲ ਆ ਕਿ ਇੱਥੇ ਜਿਹੜੇ ਇੱਥੋਂ ਦਾ ਜਿਹੜਾ ਲੀਡਰ ਆ ਸਾਬਕਾ ਚੇਅਰਮੈਨ ਨੇ ਜਿਹੜੇ ਹੈਲਥ ਕਾਰਪੋਰੇਸ਼ਨ ਦੇ ਇਹ ਬੜੀਆਂ ਦਵਾਈਆਂ ਦਿੰਦੇ ਸੀ ਕਿ ਮੈਂ ਪੁਰਾਣਾ ਹਸਪਤਾਲ ਸ਼ੁਰੂ ਕਰਾਤਾ ਬੋਰਡ ਵੀ ਲਵਾਏ ਕਈ ਉਦੋਂ ਇਹ ਚੇਅਰਮੈਨ ਸੀ ਕਈ ਮੈਡੀਕਲ ਸਟੋਰ ਵਾਲਿਆਂ ਨੂੰ ਪ੍ਰੈਸ਼ਰ ਪਾਜ਼ ਉਹਨਾਂ ਦੀਆਂ ਫੋਟੋਆਂ ਵੱਡੀਆਂ ਕਰਕੇ ਲਗਾਈਆਂ ਗਈਆਂ ਬੈਲ ਸਾਹਿਬ ਦਾ ਧੰਨਵਾਦ ਪੁਰਾਣਾ ਹਸਪਤਾਲ ਚਲਾ ਦਿੱਤਾ ਗਿਆ ਅੱਜ ਉਹ ਹਸਪਤਾਲ ਵੇਚਣ ਜਾ ਰਹੇ ਨੇ ਰੈਸਟੋਰਸ ਵਾਲੀ ਜਗ੍ਹਾ ਵੇਚਣ ਜਾ ਰਹੇ ਨੇ ਯਾਰ ਇਹ ਅੰਗਰੇਜ਼ਾਂ ਅੰਗਰੇਜ਼ਾਂ ਦੇ ਵੇਲੇ ਦੀ ਇਹ ਪ੍ਰਾਪਰਟੀਆਂ ਵਾ ਜੇ ਕੋਈ ਬਾਹਰੋਂ ਕੋਈ ਲੀਡਰ ਆ ਜਾਏ ਕੋਈ ਅਫਸਰ ਆ ਜੇ ਕੋਈ ਕਿਸੇ ਨੇ ਰਹਿਣਾ ਹੋਏ ਇੱਥੇ ਤੇ ਕਿੱਥੇ ਜਾਓ ਆਪਾਂ ਉਹਨੂੰ ਵੀ ਵੇਚਣ ਜਾ ਰਹੇ ਆ ਚਿੱਠੀ ਐ ਇਹ ਹੈਲਥ ਦੀ ਦਵਾਈ ਦਿੰਦਾ ਹੈ ਚੇਅਰਮੈਨ ਰਹੇ ਨੇ ਅੱਜ ਮਰਨਾ ਚਲੋ ਹਸਪੀਟਲ ਕੀ ਕੀਤਾ ਕੂੜੇ ਦਾ ਮਾੜਾ ਹਾਲਾਤ ਆ ਕਈ ਵਾਰੀ ਤੁਸੀਂ ਵੀਡੀਓ ਤੁਹਾਡੀਆਂ ਚੱਲੀਆਂ ਚੈਨਲਾਂ ਤੇ ਉੱਥੇ ਸਫਾਈ ਦੀ ਵਿਵਸਥਾ ਨਹੀਂ ਕੁਛ ਨਹੀਂ ਕਿੰਨਾ ਚਿਰ ਚੇਅਰਮੈਨ ਰਿਹਾ ਹੈ ਇਹ ਉਸ ਤੋਂ ਬਾਅਦ ਹਸਪੀਟਲ ਦੀ ਹਸਪੀਟਲ ਦੀ ਗੱਲ ਕਰੀਏ ਹਸਪੀਟਲ ਜਦੋਂ ਜਦੋਂ ਗਵਰਨਮੈਂਟ ਚੇਂਜ ਹੋਈ ਫਸਟ ਨਿਓਰ ਚ ਐਮ ਐਲ ਏ ਬਣੇ ਇਹੋ ਹੀ ਪ੍ਰਾਪਰਟੀ ਜਿਹੜੀ ਆ ਇਹ ਪੁੱਡਾ ਨੂੰ ਜਿਹੜੀ ਆ ਇਹ ਟਰਾਂਸਫਰ ਕਰ ਦਿੱਤੀ ਗਈ ਸੀ ਜਦੋਂ ਟਰਾਂਸਫਰ ਕਰ ਦਿੱਤੀ ਗਈ ਤੇ ਇੱਥੇ ਮੈਡਮ ਮੇਰੇ ਖਿਆਲ ਦਿੱਤੀ ਉਪਲ ਸੀ ਦਿੱਤੀ ਉਪਲ ਸੀ ਮੈਡਮ ਉਦੋਂ ਸੀ ਐ ਪੁੱਡਾ ਉਦੋਂ ਜਦੋਂ ਆਏ ਤੇ ਸਾਨੂੰ ਪਤਾ ਲੱਗਾ ਕਿ ਸਰਕਾਰੀ ਹਸਪੀਟਲ ਆਇਆ ਇਹ ਪੁੱਡਾ ਨੂੰ ਜਿਹੜੀ ਆ ਇਹ ਜ਼ਮੀਨ ਟਰਾਂਸਫਰ ਕਰ ਦਿੱਤੀ ਆ ਉਦੋਂ ਮੈਂ ਤੇ ਐਮ ਐਲ ਏ ਸਾਹਿਬ ਆਏ ਐਮ ਐਲ ਏ ਸਾਹਿਬ ਨੇ ਫਿਰ ਉੱਪਰ ਗੱਲ ਕੀਤੀ ਕਿ ਮੈਂ ਸਰਕਾਰੀ ਹਸਪੀਟਲ ਦੀ ਜ਼ਮੀਨ ਜਿਹੜੀ ਆ ਮੈਂ ਪੁੱਡਾ ਨੂੰ ਨਹੀਂ ਵੇਚਣ ਦੇਣੀ ਫੇਰ ਐਫਰਟਸ ਕੀਤੇ ਉਹ ਜ਼ਮੀਨ ਜਿਹੜੀ ਉਹ ਟਰਾਂਸਫਰ ਵਾਪਸ ਕਰਾਈ ਦੁਬਾਰਾ ਟਰਾਂਸਫਰ ਹੋਈ ਹੈ ਜ਼ਮੀਨ ਉਹ ਹਸਪੀਟਲ ਨੂੰ ਉਹ ਰਿਕਾਰਡ ਜਦੋਂ ਮਰਜੀ ਚੈੱਕ ਕਰਕੇ ਦੇਖ ਲਓ ਅੱਜ ਉੱਥੇ ਹਸਪੀਟਲ ਜਿਹੜਾ ਉਹ ਪਹਿਲਾਂ ਬਣਿਆ ਉਹ ਪਹਿਲਾਂ ਤੇ ਉਹ ਚਾਹੀਦਾ ਨਹੀਂ ਸੀ ਬਾਹਰ ਜੇ ਚਲਾ ਗਿਆ ਤੇ ਜਦੋਂ ਅੱਜ ਲਾਂਡ ਆਰਡਰ ਦੀ ਗਲਤ ਦੇਖ ਲਓ ਅੱਜ ਕੋਈ ਬਿਮਾਰ ਹੋ ਜਾਊਗਾ ਉਹ ਕਿੱਥੇ ਜਾਊਗਾ ਬਾਈਪਾਸ ਤੋਂ ਬਾਹਰ ਅੱਜ ਕੱਲ ਤੇ ਚੰਗੇ ਭਲੇ ਲੋਕ ਨਹੀਂ ਸੁਰੱਖਤ ਸੋ ਇਹ ਹਸਪੀਟਲ 100 ਬੈਡਡ ਕਰਨ ਇੱਥੇ ਕੋਈ ਹੋਰ ਫੈਸਿਲਿਟੀਆਂ ਦੇਣ ਕਮ ਸੋ ਕਮ ਆਪੀਡੀ ਰਹਿ ਤਾਂ ਜੋ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਦੀ ਪ੍ਰਾਣੀ ਮੰਗ ਆ ਆਪਾਂ ਇੰਨੇ ਲੋਕਾਂ ਕੋਲ ਜ਼ਬਰਦਸਤੀ ਕਈ ਲੋਕ ਜਿਹੜੇ ਫੋਟੋ ਦੇਣੀ ਉਹ ਡਰਦੇ ਵਿਚਾਰੇ ਦੇ ਗਏ ਵੀ ਆਪਣੇ ਹੈਲਥ ਕਾਰਪੋਰੇਸ਼ਨ ਦਾ ਚੇਅਰਮੈਨ ਸਾਨੂੰ ਮੁੜ ਕੇ ਕੰਮ ਨਹੀਂ ਕਰ ਦੇਣਾ ਐਡੇ ਐਡੇ ਵੱਡੇ ਬੋਰਡ ਲਾਏ ਉਹਨਾਂ ਦੇ ਪੈਸੇ ਵੀ ਖਰਚ ਕਰਾਏ ਲੋਕਾਂ ਦੇ ਤੇ ਉੱਥੇ ਫੇਰ ਅੱਜ ਅੱਜ ਪ੍ਰਾਪਰਟੀ ਵਿੱਚ ਸ਼ਾਇਦ ਇਹਨਾਂ ਪੁੱਛਿਓ ਵੀ ਇਹ ਜਿਹੜਾ ਪ੍ਰੋਸੈਸ ਚੱਲ ਰਿਹਾ ਇਹ ਤੁਹਾਡੀ ਨੌਲੇਜ ਆ ਕਿਉਂਕਿ ਉਹ ਤੇ ਆਪੋ ਆਪਣੀ ਜਿਹੜੀ ਆ ਉਹ ਆਪੋ ਆਪਣੀ ਲੀਡਰੀ ਬਚਾਰੇ ਨੇ ਆਪਣਾ ਬਚਾਰੇ ਨੇ ਕਿ ਮੈਨੂੰ ਗਾ ਟਿਕਟ ਮਿਲ ਜੇ ਤੇ ਇੰਨਾ ਹੀ ਬੜਾ ਉਹ ਤੇ ਆਪੋ ਆਪਣੀ ਦੌੜ ਦੇ ਵਿੱਚ ਝਾੜੂ ਵਾਲੇ ਲੱਗੇ ਨੇ ਇੱਕ ਨਾਰ 100 ਬਿਮਾਰ ਵਾਲੀ ਹੁਣ ਗੱਲ ਹੈ ਇਹਨਾਂ ਦੀ ਜਿਹੜੇ ਇਹਨਾਂ ਨੇ ਚੇਲੇ ਪਾਏ ਸੀ ਉਹ ਗੁਰੂ ਉਹ ਗੁਰੂ ਬਣੀ ਫਿਰਦੇ ਨੇ ਉਹ ਕਹਿੰਦੇ ਗੁਰੂ ਜਿਹੜਾ ਇਹ ਇਹ ਤੇ ਕੱਟਦਾ ਇਹਨੂੰ ਸੋ ਉਹ ਉਹ ਇੱਕ ਸਾਲ ਤੋਂ ਇਹੋ ਲੜਾਈ ਲੜ ਰਿਹਾ ਕਿ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਟਿਕਟ ਮਿਲਦੀ ਆ ਕਿ ਨਹੀਂ ਮਿਲਦੀ ਸੋ ਇਹ ਜਿਹੜਾ ਬੜਾ ਅਹਿਮ ਮਸਲਾ ਇਹਦੀ ਲੋੜ ਪਈ ਤੇ ਇਹਦਾ ਵਿਰੋਧ ਕਰਾਂਗੇ ਜਦੋਂ ਵੀ ਇਹ ਪੁੱਡਾ ਸੇਲ ਕਰੂਗੀ ਇਹਦਾ ਡਟ ਕੇ ਵਿਰੋਧ ਕਰਾਂਗੇ ਜੋ ਵੀ ਐਫਰਟਸ ਕਰਨੇ ਪਏ ਇਹ ਜਿਹੜੀ ਆਪਣੇ ਆਪਣਾ ਰੈਸਟ ਹਾਊਸ ਵਾਲੀ ਜਗਾ ਤੇ ਹਸਪੀਟਲ ਵਾਲੀ ਜਗਾ ਇਹਨੂੰ ਆਪਾਂ ਵੇਚਣ ਨਹੀਂ ਦੇਵਾਂਗੇ ਕਿਉਂਕਿ ਇਹ ਬਹੁਤ ਜ਼ਰੂਰੀ ਨੇ ਕਿ ਜਿਹੜੀਆਂ ਅੰਗਰੇਜ਼ਾਂ ਦੇ ਵੇਲੇ ਦੀਆਂ ਪ੍ਰਾਪਰਟੀਆਂ ਇਹ ਯਾਦਗਾਰਾਂ ਨੇ ਇਹਨਾਂ ਨੂੰ ਹੋਰ ਦੱਸੋ ਵੀ ਰੈਸਟ ਹਾਊਸ ਤੋਂ ਇਲਾਵਾ ਤੁਹਾਡੇ ਕੋਲ ਕਿਹੜੀ ਪ੍ਰਾਪਰਟੀ ਆ ਜੀ ਜੇ ਕੋਈ ਬਾਹਰੋਂ ਗੈਸਟ ਆਉਂਦਾ ਕਿੱਥੇ ਸਟੇ ਕਰ ਸਕਦਾ ਡਿਸਟ੍ਰਿਕਟ ਹੈਡਕੁਆਟਰ ਤੇ ਬੈਠੇ ਆ ਸੋ ਇਹ ਵੀ ਜਿਹੜਾ ਬੜਾ ਜ਼ਰੂਰੀ ਅਹਿਮ ਮਸਲਾ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਇਹਨੂੰ ਇਹਨੂੰ ਵੀ ਤੁਸੀਂ ਜਿਹੜਾ ਵਾ ਇਹਨੂੰ ਇਹਨੂੰ ਗੁਰਦਾਸਪੁਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜ਼ਿਲ੍ਹਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਇੱਥੇ ਕੋਈ ਦਿੱਤਾ ਨਹੀਂ ਜਾ ਰਿਹਾ ਤੋੜਨ ਦੀ ਕੋਸ਼ਿਸ਼ ਬਿਲਕੁਲ ਜਿਹੜੀ ਗੁਰਦਾਸਪੁਰ ਨੂੰ ਜ਼ਿਲ੍ਹਾ ਤੋੜਨ ਦੀ ਗੱਲ ਕਰ ਕੀਤੀ ਜਾ ਰਹੀ ਹੈ ਸਾਡੀ ਗਵਰਨਮੈਂਟ ਦੇ ਵਿੱਚ ਵੀ ਚੱਲੀ ਸੀ ਤੇ ਜਦੋਂ ਚੱਲੀ ਸੀ ਤੇ ਆਪਣੇ ਸਾਰੇ ਵਕੀਲ ਸਾਹਿਬਾਨਾਂ ਨੇ ਧਰਨਾ ਲਗਾਇਆ ਸੀ ਡਾਕਰ ਨੇ ਚੌਂਕ ਓਪਨਲੀ ਉੱਥੇ ਇਸ ਗੱਲ ਦਾ ਵਿਰੋਧ ਕੀਤਾ ਸੀ ਆਪਣੀ ਸਰਕਾਰ ਦੇ ਵਿੱਚ ਵੀ ਤੇ ਐਮਐਲਏ ਸਾਹਿਬ ਨੇ ਚੀਫ ਸੈਕਟਰੀ ਤੇ ਸੀਐਮ ਸਾਹਿਬ ਨਾਲ ਉਹਨਾਂ ਨਾਲ ਮਿਲ ਕੇ ਗੱਲ ਵੀ ਕੀਤੀ ਸੀ ਕਿ ਇਹ ਕੰਮ ਨਹੀਂ ਮੈਂ ਹੋਣ ਦੇਣਾ ਤਾਂ ਉਦੋਂ ਇਹ ਰੋਕ ਲੱਗੀ ਸੀ ਅੱਜ ਵੀ ਪਹਿਲੇ ਦਿਨ ਜਿੱਦਣ ਵਕੀਲ ਸਾਹਿਬਾਂ ਨੇ ਹੜਤਾਲ ਕੀਤੀ ਆ ਪਹਿਲੇ ਦਿਨ ਮੈਂ ਉੱਥੇ ਆਪ ਬੋਲ ਕੇ ਜਿੱਥੇ ਲੋੜ ਪਈ ਡਟ ਕੇ ਵਿਰੋਧ ਕਰਾਂਗੇ ਇਹ ਪੁਰਾਣਾ ਜਿਹੜਾ ਵਾ ਗੁਰਦਾਸਪੁਰ ਦੀ ਹੋਣ ਜਿਹੜੀ ਆ ਉਹਨੂੰ ਖਤਮ ਕਰਨਾ ਚਾਹੁੰਦੇ ਨੇ ਇਹ ਜ਼ਿਲ੍ਹੇ ਨਹੀਂ ਜਿੰਨੀਆਂ ਬਣਾਉਣਾ ਚਾਹੁੰਦੇ ਨੇ ਆਪਣੇ ਫਾਇਦਿਆਂ ਲਈ ਸੋ ਇਹਨੂੰ ਜਿਹੜਾ ਅਸੀਂ ਇਹਦੀ ਆਪਣੇ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਹਦੇ ਖਿਲਾਫ ਜਿਹੜਾ ਡਟ ਕੇ ਸਾਨੂੰ ਵਿਰੋਧ ਕਰਨਾ ਪਿਆ ਉਹਦਾ ਕਰਾਂਗੇ ਸੋ ਅੱਜ ਤੁਹਾਨੂੰ ਸਾਰੇ ਇਸ ਮੁੱਦਿਆਂ ਕਰਕੇ ਤੁਹਾਨੂੰ ਖੇਚਲ ਦਿੱਤੀ ਆ ਸੋ ਤੁਹਾਡੇ ਸਾਰੇ ਮੀਡੀਆ ਸਾਥੀਆਂ ਦਾ ਵੀ ਧੰਨਵਾਦ ਕਰਦੇ ਆ ਕਿ ਅੱਜ ਤੁਸੀਂ ਸਾਰੇ ਇੱਥੇ ਪਹੁੰਚ ਕੇ ਸਾਡੀ ਗੱਲ ਜਿਹੜੀ ਆ ਉਹ ਪਬਲਿਕ ਨੂੰ ਰੱਖੀ ਆ ਕਿਉਂਕਿ ਜਦੋਂ ਕੁਝ ਲੋਕ ਜਿਹੜੇ ਗਲਤ ਪ੍ਰਚਾਰ ਕਰਦੇ ਆ ਤੇ ਲੋਕਾਂ ਦੇ ਅਸੀਂ ਚੁਣੇ ਹੋਏ ਨੁਮਾਇੰਦੇ ਆ ਇਹਨਾਂ ਨੂੰ ਅਸੀਂ ਜਵਾਬ ਦੇ ਨਹੀਂ ਲੋਕਾਂ ਨੂੰ ਅਸੀਂ ਜਵਾਬ ਦੇ ਆ ਕਿਉਂਕਿ ਛੋਟੀ ਉਮਰ ਦੇ ਵਿੱਚ ਲੋਕਾਂ ਨੇ ਸਾਨੂੰ ਮੈਨੂੰ ਬਤੌਰ ਪ੍ਰਧਾਨ ਚੁਣਿਆ ਐਮਐਲਏ ਸਾਹਿਬ ਨੂੰ ਦੋ ਵਾਰੀ ਹਲਕਾ ਵਿਧਾਇਕ ਚੁਣਿਆ ਇਵਨ ਦਨ ਕੋਈ ਵੀ ਇਲੈਕਸ਼ਨ ਆਈ ਆ ਤੇ ਡਟ ਕੇ ਸਾਥ ਦਿੱਤਾ ਸੋ ਜਦੋਂ ਵੀ ਕੋਈ ਗੱਲ ਹੁੰਦੀ ਆ ਤੇ ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਲੋਕਾਂ ਨੂੰ ਉਹਦੀ ਕਲੈਰਿਟੀ ਦਈਏ ਉਸ ਤੋਂ ਇਲਾਵਾ ਇਸ ਤੋਂ ਇਲਾਵਾ ਜੋ ਗੱਲਾਂ ਕੀਤੀਆਂ ਜੇ ਕੋਈ ਇਹਦੇ ਵਿੱਚ 1921 ਆ ਤੇ ਇੱਥੋਂ ਵਾਲਾ ਲੀਡਰ ਜਦੋਂ ਮਰਜ਼ੀ ਇਕੱਠੇ ਬੈਠ ਕੇ ਇੱਕ ਟੇਬਲ ਤੇ ਬਿਠਾ ਲਿਓ ਜਦੋਂ ਮਰਜ਼ੀ ਮਰਨਾ ਗੱਲ ਕਰ ਲੇ ਸੋ ਧੰਨਵਾਦ ਜੀ ਤੁਹਾਡਾ